ਜੈਕਾਰਾ ਪੌਣਾ ਹਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਜੈਕਾਰਾ ਦੁੱਧਾਧਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਹਾਂਜੀ ਬਾਬਾ ਜੀ ਦੇ ਭਗਤੋ, ਬਾਬਾ ਜੀ ਦੇ ਭਗਤੋ, ਚੇਤ ਦਾ ਮਹੀਨਾ ਚੜ੍ਹਨ ਵਾਲਾ ਤੇ ਬਾਬਾ ਜੀ ਦੇ ਜਾਣ ਦੀਆਂ ਤਿਆਰੀਆਂ ਜਿਹੜੀਆਂ ਆਪਣੀਆਂ ਚੱਲ ਰਹੀਆਂ ਪੂਰੀਆਂ। ਝੰਡੇ ਝੁੰਡੇ ਬਣਾਉ ਬਣਾਉਣ ਦੀ ਤਿਆਰੀ ਚੱਲ ਰਹੀ ਹੈ ਪੂਰੇ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਜਿਹੜੀਆਂ ਉੱਥੋਂ ਵੀਡੀਓ ਤੁਹਾਨੂੰ ਸਾਰੀਆਂ ਮਿਲ ਸਕਣ। ਆਪਾਂ ਸਾਰੀਆਂ ਵੀਡੀਓ ਬਣਾਵਾਂਗੇ ਬਾਬਾ ਜੀ ਦੇ ਦਰਸ਼ਨ ਕਰਦੇ ਦੀਆਂ। ਤੇ ਹੋਰ ਵੀ ਜਗ੍ਹਾ ਤੇ ਆਪਾਂ ਜਾਂਦੇ ਹੁੰਦੇ ਹਾਂ, ਮਾਤਾ ਦੇ ਵੀ ਜਾਈਦਾ ਚਿੰਤਪੁਰਨੀ, ਬਾਬਾ ਬਾਲਕ ਨਾਥ ਵੀ ਜਾਈਦਾ। ਸ਼ਿਵਾ ਦਾ ਮੰਦਿਰ ਜੇ ਕਿਸੇ ਨੇ ਦੇਖਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਹੋਰ ਵੀ ਕੁਛ ਦੇਖਣਾ ਚਾਹੁੰਦੇ ਆ ਤਾਂ ਕਮੈਂਟ ਕਰਕੇ ਦੱਸੋ ਜੀ, ਤੇ ਆਪਾਂ ਉਹਦੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ। ਸ਼ਿਵ ਦਾ ਮੰਦਿਰ ਜਦੋਂ ਆਪਾਂ ਇਸ਼ਨਾਨ ਕਰਕੇ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਨੂੰ ਜਾਂਦੇ ਹਾਂ, ਕਿਹਨੇ ਕਿਹਨੇ ਦੇਖਿਆ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਜੇ ਕਿਸੇ ਨੇ ਨਹੀਂ ਦੇਖਿਆ ਤੇ ਤਾਂ ਵੀ ਦੱਸੋ ਜੇ, ਤੇ ਫਿਰ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਾਂਗੇ ਕਿਹਨੇ ਕਿਹਨੇ ਉਸ ਜਗ੍ਹਾ ਤੇ ਇਸ਼ਨਾਨ ਕੀਤਾ ਹੈ ਸ਼ਿਵਾ ਦੇ ਮੰਦਿਰ ਤੇ। ਉਦੋਂ ਗਾਂਹ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਤੇ ਆਪਾਂ ਜਾਈਦਾ ਹੈ ਉੱਥੋਂ ਇਸ਼ਨਾਨ ਕਰਕੇ। ਤੇ ਕਿਹਨੇ ਕਿਹਨੇ ਚਰਨ ਗੰਗਾ ਵੇਖੀ ਆ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਜਿਹਨੇ ਨਹੀਂ ਵੀ ਵੇਖੀ ਉਹ ਵੀ ਦੱਸੋ ਜੀ, ਤੇ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ ਜ਼ਰੂਰ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤੇ ਜਦੋਂ ਫਿਰ ਆਪਾਂ ਬਾਬਾ ਜੀ ਦੇ ਮੰਦਿਰ ਤੇ ਜਾਈਏ ਤੇ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਸਕੀਏ, ਬਾਬਾ ਜੀ ਦਾ ਮੰਦਿਰ ਦਿਖਾ ਸਕੀਏ। ਬਾਬਾ ਜੀ ਦੇ ਮੰਦਿਰ ਤੇ ਜਾਣ ਦੀਆਂ ਤਿਆਰੀਆਂ ਚੱਲ ਰਹੀਆਂ ਏ। ਸਾਰੇ ਲੋਕ ਵੈਸੇ ਜਾ ਰਹੇ ਆ ਚੇਤ ਦੇ ਮਹੀਨੇ, ਕਈ ਫਰਵਰੀ 'ਚ ਜਾ ਵੜਦੇ ਆ, ਕਈ ਮਾਰਚ 'ਚ ਜਾ ਵੜਦੇ ਆ। ਆਪਾਂ ਮਾਰਚ 'ਚ ਜਾਣਾ ਹੈ ਬਾਬਾ ਜੀ ਦੇ ਮੰਦਿਰ ਦੇ ਉੱਤੇ। ਚੇਤ ਦਾ ਮਹੀਨਾ ਚੜ੍ਹ ਜੂਗਾ ਮਾਰਚ ਦੇ ਵਿੱਚ ਤੇ ਉਦੋਂ ਆਪਾਂ ਜਾਣਾ ਹੈ। ਤੇ ਸਾਰੇ ਜਾਣੇ ਕਮੈਂਟ ਬਾਕਸ ਦੇ ਵਿੱਚ ਜੈ ਬਾਬਾ ਜੀ ਦੀ ਜ਼ਰੂਰ ਲਿਖੋ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਕਈ ਲੋਕ ਸ਼ਿਵ ਜੀ ਦੇ ਮੰਦਿਰ ਤੇ, ਭਗਵਾਨ ਸ਼ਿਵ ਦੇ ਮੰਦਿਰ ਤੇ ਬੇੜੇ ਰਾਹੀਂ ਜਾਂਦੇ ਆ। ਜਿਹੜੇ ਬੇੜੇ ਚੱਲਦੇ ਆ ਸਮੁੰਦਰ ਉਹਦੇ ਵਿੱਚ, ਦਰਿਆ ਦੇ ਵਿੱਚ, ਦਰਿਆ ਦੇ ਵਿੱਚ ਉਹਦੇ ਰਾਹੀਂ ਜਾਂਦੇ ਆ ਕਈ ਸ਼ਿਵ ਦੇ ਮੰਦਿਰ 'ਤੇ। ਉੱਥੋਂ ਬੱਸ 'ਤੇ ਜਾ ਕੇ ਬਾਬਾ ਬਾਲਕ ਨਾਥ ਜੀ ਦੇ ਮੰਦਿਰ 'ਤੇ ਜਾਂਦੇ ਆ। ਉੱਥੇ ਇੱਕ ਰਾਜਾ ਜੀ ਦਾ ਕਿਲ੍ਹਾ ਵੀ ਬਣਿਆ ਹੋਇਆ ਰਾਜੇ ਦਾ। ਉਹ ਕਿਹਨੇ ਕਿਹਨੇ ਵੇਖਿਆ ਕਮੈਂਟ ਕਰਕੇ ਜ਼ਰੂਰ ਦੱਸੋ ਜੇ। ਅਤੇ ਕਿਹੜਾ ਕਿਹੜਾ ਬੇੜੇ ਦੇ ਵਿੱਚ ਬੈਠਾ ਉਹ ਵੀ ਦੱਸੋ ਜੇ। ਅਤੇ ਚਲੋ ਵੀ ਦੋਸਤੋ, ਆਪਾਂ ਵੀਡੀਓ ਨੂੰ ਕਰਦੇ ਆ ਖਤਮ। ਜੈਕਾਰਾ ਪੌਣਾ ਹਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਜੈਕਾਰਾ ਦੁੱਧਾਧਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ।